ਸ਼੍ਰੋਮਣੀ ਅਕਾਲੀ ਦਲ ਪੀਏਐਸ ਮੈਂਬਰ ਸਲੇਮ ਸ਼ਾਹ ਵਾਸੀ ਗੁਰਜੰਟ ਸਿੰਘ ਬੱਬੀ ਖੋਸਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਪਿੰਡ ਸਲੇਮ ਸ਼ਾਹ ਦੇ ਵਿੱਚ ਇੱਕ ਵਾਰ ਫਿਰ ਤੋਂ ਬੂਟੇ ਲਗਾਉਣ ਦਾ ਅਤੇ ਵਾਤਾਵਰਣ ਨੂੰ ਹਰਾ ਭਰਾ ਬਣਾਉਣ ਦਾ ਕੰਮ ਜਾਰੀ ਹੈ। ਇਹ ਉਪਰਾਲਾ ਸਮੁੱਚੀ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਾਂਝੇ ਸਹਿਯੋਗ ਨਾਲ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਪਹਿਲਾਂ ਵੀ ਪਿੰਡ ਸਲੇਮ ਸ਼ਾਹ ਦੇ ਲੋਕਾਂ ਵੱਲੋਂ ਵਾਤਾਵਰਣ ਨੂੰ ਸਾਫ਼ ਸੁਥਰਾ ਅਤੇ ਹਰਾ ਭਰਾ ਬਣਾਉਣ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਮੁਹਿੰਮ ਦੇ ਤਹਿਤ ਕਾਫੀ ਵੱਡੀ ਮਾਤਰਾ ਦੇ ਵਿੱਚ ਪੌਦੇ ਲਗਾਏ ਗਏ ਸਨ। ਅੱਜ ਫਿਰ ਸਮੁੱਚੀ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਾਂਝੇ ਸਹਿਯੋਗ ਨਾਲ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ ਅਤੇ ਲਗਭਗ ਅੱਠ ਸੌ ਬੂਟੇ ਫਿਰ ਲਗਾਏ ਗਏ ਹਨ ਤਾਂ ਕਿ ਵਾਤਾਵਰਨ ਨੂੰ ਹਰਾ ਭਰਾ ਬਣਾ ਸਕੇ। ਗੁਰਜੰਟ ਸਿੰਘ ਬੱਬੀ ਖੋਸਾ ਨੇ ਇਸ ਮੌਕੇ ਇਹ ਵੀ ਹੁੰਗਾਰਾ ਭਰਿਆ ਹੈ ਕਿ ਅਗਰ ਗ੍ਰਾਮ ਪੰਚਾਇਤ ਸਲੇਮ ਸ਼ਾਹ ਅਤੇ ਪਿੰਡ ਵਾਸੀਆਂ ਦੇ ਸਾਂਝੇ ਸਹਿਯੋਗ ਨਾਲ ਇਸ ਤਰ੍ਹਾਂ ਦੀ ਮਿਹਨਤ ਲਗਾਤਾਰ ਜਾਰੀ ਰਹਿੰਦੀ ਹੈ ਤਾਂ ਉਹ ਦਿਨ ਦੂਰ ਨਹੀਂ ਜਦ ਪੂਰੇ ਪੰਜਾਬ ਦੇ ਵਿੱਚ ਪਿੰਡ ਸਲੇਮ ਸ਼ਾਹ ਦਾ ਨਾਂ ਗੂੰਜੇਗਾ। ਇਸ ਮੌਕੇ ਗੁਰਜੰਟ ਸਿੰਘ ਬੱਬੀ ਖੋਸਾ ਨੇ ਸਮੁੱਚੀ ਗ੍ਰਾਮ ਪੰਚਾਇਤ ਸਲੇਮ ਸ਼ਾਹ ਅਤੇ ਪਿੰਡ ਵਾਸੀਆਂ ਦਾ ਇਸ ਮਿਹਨਤ ਦੇ ਲਈ, ਇਸ ਵੱਡੇ ਉਪਰਾਲੇ ਦੇ ਲਈ, ਲਗਭਗ ਅੱਠ ਸੌ ਪੌਦੇ ਲਗਾਉਣ ਦੇ ਲਈ ਤਹਿ ਦਿਲੋਂ ਧੰਨਵਾਦ ਕੀਤਾ ਹੈ ਅਤੇ ਉਹਨਾਂ ਨੇ ਉਮੀਦ ਜਗਾਈ ਹੈ ਕਿ ਪਿੰਡ ਵਾਸੀ ਇਸੇ ਤਰ੍ਹਾਂ ਹਿੰਮਤ ਕਰਦੇ ਰਹਿਣਗੇ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਬਣਾਉਣ ਲਈ ਅੱਗੇ ਆਉਣਗੇ। ਪੌਦੇ ਲਗਾਉਣ ਦੇ ਨਾਲ ਨਾਲ ਪਿੰਡ ਵਾਸੀਆਂ ਵੱਲੋਂ ਪੌਦਿਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੌਦਿਆਂ ਦੇ ਆਲੇ ਦੁਆਲੇ ਵਾੜਾਂ ਵੀ ਕੀਤੀਆਂ ਗਈਆਂ ਹਨ ਤਾਂ ਕਿ ਕੋਈ ਵੀ ਪਸ਼ੂ ਜਾਂ ਜਾਨਵਰ ਇਸ ਨੂੰ ਨੁਕਸਾਨ ਨਾ ਪਹੁੰਚਾ ਸਕੇ। ਦੇਖੋ ਅੱਜ ਦੀਆਂ ਤਸਵੀਰਾਂ ਪਿੰਡ ਸਲੇਮ ਸ਼ਾਹ ਵਾਸੀਆਂ ਵੱਲੋਂ ਲਗਾਏ ਗਏ ਹਰੇ ਪੌਦੇ। ਅਗਰ ਤੁਸੀਂ Fazilka TV ਦੇ ਨਵੇਂ ਦਰਸ਼ਕ ਹੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। Fazilka TV ਨੂੰ ਫੋਲੋ ਕਰੋ ਅਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।
ਸਲੇਮ ਸ਼ਾਹ ਦੇ ਬੂਟੇ ਲਾਏ ਜਾ ਰਹੇ ਨੇ ਅੱਜ। ਸਾਰੇ ਪਿੰਡ ਦਾ ਸਹਿਯੋਗ ਹੈ, ਦੋਵਾਂ ਸਰਪੰਚਾਂ ਦਾ ਸਹਿਯੋਗ ਹੈ, ਆਮ ਵੀਰਾਂ ਦਾ ਸਹਿਯੋਗ ਹੈ। ਇਹਦੇ ਵਿੱਚ ਸਾਡੇ ਰਾਜ ਸਵਾਮੀ ਜੀ, ਸੁਭਾਸ਼ ਜੀ, ਹਰਬੰਸ ਜੀ, ਸਮਰਾਟ ਸਾਡੇ ਸਾਬਕਾ ਸਰਪੰਚ ਬਣ ਚੁੱਕੇ ਨੇ, ਹੁਣ ਨਵੇਂ ਸਰਪੰਚ ਆਉਣ ਵਾਲੇ ਨੇ, ਤੇ ਜੁਗਨੂ ਜੀ ਆਪਣੇ ਆਏ ਨੇ, ਬਹੁਤ ਹੀ ਖਾਸ ਜਾਣੇ। ਇੱਕ ਵੱਡਾ ਜੁਗਨੂ ਜੀ ਸਾਡੇ ਇੱਧਰ ਇਹ ਨੌਕਰੀ ਕਰ ਰਹੇ ਨੇ। ਖੂਨ ਡੋਲ ਕੇ, ਤੁਹਾਨੂੰ ਪਤਾ ਹੈ ਨਾ, ਖੂਨ ਡੋਲ ਕੇ ਬੂਟੇ ਲਾਏ ਜਾ ਰਹੇ ਨੇ ਤੇ ਬੂਟੇ ਵੱਡੇ ਹੋ ਜਾਣਗੇ ਜਦੋਂ ਤੇ ਲੋਕ ਸਾਰੇ ਆਨੰਦ ਲੈਣਗੇ। ਪੂਰੇ ਪੰਜਾਬ ਵਿੱਚ ਗੱਲਾਂ ਹੋਣਗੀਆਂ। ਪਿੰਡ ਸਲੇਮ ਸ਼ਾਹ ਇੱਕ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਪੈਂਦਾ। ਬਹੁਤ ਬਹੁਤ ਧੰਨਵਾਦ ਜੀ।